ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ।
ਆਏ ਹਾਏ,
ਅਸੀਂ ਵੀ ਸਾਰੇ ਠੀਕ ਹਾਂ।
ਪਾ ਦੇ ਆ ਡੋਲਾ ਨਹੀਂ ਉਰੇ।
ਗਿੱਲਾ ਨਹੀਂ ਕਰਨਾ ਉਰੇ।
ਗਿੱਲਾ ਹਰਜੀਤ ਲੈ ਹੁਣ ਹੋਰ ਲਿਆ ਇਹਦੇ ਮਿੱਟੀ ਵਾਲੇ ਹੱਥ ਦੇ।
ਉਰੇ ਫੜਾ ਦਿਓ ਮੈਨੂੰ ਮੰਮੀ।
ਉਹ ਤਾਂ ਤੂੰ ਤਾਂ ਨਾ ਬਹੁਤ ਗੰਦਾ ਹੋ ਗਿਆ, ਕੜਾਹੀ ਵੀ ਮੱਚ ਗਈ।
ਮੰਮੀ ਨੇ ਅੱਜ ਫੇਰ ਚਾੜ ਲਈ ਕੜਾਹੀ। ਮੰਮੀ ਨੇ ਅੱਜ ਫੇਰ ਚਾੜ ਲਈ ਕੜਾਹੀ। ਮੰਮੀ ਬਣਾਉਣਗੇ ਗੁਲਗੁਲੇ ਕਚੌਰੀਆਂ।
ਆ ਲੈ ਭੈਣ, ਲੈ ਫੜਾ ਇਹ ਦੋਸਤਾਂ ਦਾ ਫੋਨ।
ਆਜੋ ਜੀ, ਕੰਮ ਚੱਲ ਰਿਹਾ ਮਾਰੋ ਮਾਰ। ਇੱਕ ਗੈਸਟ ਨੇ ਆਉਣਾ ਸੀਗਾ, ਉਹ ਤਾਂ ਚੜ ਗਏ ਟ੍ਰੇਨ।
ਤਾਂ ਹੀ ਫੋਨ ਨਹੀਂ ਚੱਕਿਆ ਫਿਰ ਮੰਮੀ ਨੇ।
ਫੋਨ ਤਾਂ ਹੁਣ ਮੈਂ ਕਰਿਆ ਨੀ।
ਬੀਬੀ ਕਰਦੀ ਸੀ।
ਰਾਤ ਰਾਤ ਉਹਦਾ ਫੋਨ ਦੋ ਵਾਰ ਆਇਆ ਹੋਇਆ ਸੀਗਾ, ਕਰਿਆ ਸੀਗਾ। ਫਿਰ ਬਸ ਉਹ ਭਾਂਡੇ ਮਾਂਜਣ ਚਲੀ ਗਈ। ਤੁਹਾਡੇ ਅੰਕਲ ਜੀ ਨੇ ਗੱਲ ਕਰੀ ਸੀ, ਕਹਿੰਦਾ ਮੈਂ ਕਰਾਉਣਾ ਗੱਲ। ਫਿਰ ਫੋਨ ਮੇਰਾ ਬੰਦ ਹੋ ਗਿਆ, ਫਿਰ ਮੁੜ ਕੇ ਲੱਗਿਆ ਹੀ ਨਹੀਂ ਹੈਗਾ ਨਾ ਫਿਰ ਆਇਆ ਉਹਦਾ।
ਅਸੀਸ
ਹਰਮਨ ਇੱਕ ਗੁਲਗੁਲਾ ਕੋਠੇ ਤੇ ਸੱਟ ਦੇ ਤੋੜ ਤੇ।
ਦੇ ਦੋ ਠੰਡਾ ਜਿਹਾ।
ਬੀਬੀ ਨੂੰ ਭੁੱਖ ਲੱਗੀ ਵੀ ਹੋਣੀ ਆ।
ਗੁਲਗੁਲਾ ਦਿੱਤਾ ਨੀ ਬੀਬੀ ਨੂੰ?
ਦਿੱਤਾ ਸੀਗਾ,
ਅੱਛਾ, ਕੀ ਕਹਿੰਦੀ?
ਕੁਝ ਨਹੀਂ ਕਿਹਾ ਗਾ।
ਹੋਰ ਲੈ ਜਾ ਕੌਣ ਜਨੂੰ ਆ ਜਾਂਦੇ ਆ।
ਆ ਪਲੇਟ 'ਚ ਰੱਖ ਦੋ ਜੇ ਕੋਈ ਕਚੌਰੀ ਗੁਲਗੁਲਾ ਰੱਖਣਾ ਜਾਂ ਕਚੌਰੀ ਰੱਖ ਦੋ ਇੱਕ ਜੇ।
ਲਿਆ ਰੱਖਾ। ਗੁਲਗੁਲਾ ਵੀ ਲੈ ਕੇ ਜਾਣਾ।
ਇੱਕ ਚੀਜ਼ ਦੇ ਦੇ ਇੰਨੇ, ਫਿਰ ਦੇ ਦਿੰਨੇ ਆ ਜਾ ਕੇ।
ਕਚੌਰੀ ਰੱਖ ਦੇ ਤੂੰ, ਇੱਕ ਦੇ ਦੇ ਬਸ। ਉਹਦੇ ਫੁੱਲੀ ਹੋਈ ਹੋਈ ਰੱਖ ਦੇ। ਆਏ ਆਏ, ਕੁੜੀ ਆ ਝੱਟ ਪੈ ਗਈ ਇੱਧਰ।
ਲੈ ਫੜੋ, ਲੈ ਫੜੋ।
ਝਾਪਟ ਤਾਂ ਬਹੁਤ ਪੈਂਦੀ ਆ।
ਆਹ ਫੋਨ ਨੂੰ ਤਾਂ ਬਹੁਤ ਪੈਂਦੀ ਆ। ਕਰਿਓ ਇੱਧਰ ਨੂੰ, ਕਰਿਓ ਪਲੇਟ।
ਵੈ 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 ਵੈ।
ਹੁਣ ਗੇਰ ਨਾ ਲਿਓ, ਨਾਲ ਇਹ ਵੀ ਆ।
ਵੀਡੀਓ ਨਹੀਂ ਬਣੀ ਆਪਣਾ ਹੋਰ।
ਟਿਕਦੀ ਨਹੀਂ ਮੰਮੀ ਉਹ।
ਹੋਰ ਆ ਫੋਨ ਮੇਰੇ ਵਾਲਾ ਤਾਂ ਉਹਨੂੰ ਪਤਾ ਨਹੀਂ ਕੀ ਆ, ਦਿਖਣਾ ਚਾਹੀਦਾ ਨਾ, ਕਰੀਆ ਪੈ ਜਾਂਦਾ ਜਦੇ।
ਹਾਂ, ਤੁਹਾਡੇ ਵਾਲੇ ਤਾਂ ਫੋਨ ਨੂੰ ਛੱਡਦੀ ਨਹੀਂ, ਪਤਾ ਨਹੀਂ ਕਿਉਂ ਇੰਨਾ ਪੈਂਦੀ ਆ ਉਹਨੂੰ ਫੋਨ ਨੂੰ। ਹਾਂ, ਪਤਾ ਨਹੀਂ ਕਿਉਂ ਪੈਂਦੀ ਆ।
ਪਿਆਲ ਖਾਨਾ ਮੈਂ ਤਾਂ ਢੱਕ ਢੱਕ ਰੱਖਦੀ ਆ ਪੇੜੇ।
ਮੱਖੀਆਂ ਹੈਗੀਆਂ।
ਪੱਕ ਗਏ ਸਾਰੇ ਇਹ।
ਨਹੀਂ ਨਹੀਂ, ਰਹਿੰਦੇ ਨੇ, ਪਾਉਣੀ ਆ ਕੋਈ ਨਾ ਨਾਲ। ਮਰਚ
ਇੱਕ ਕਚੌਰੀ ਪਾ ਦਾਂ ਹੋਰ?
ਕਚੌਰੀ ਨਾ ਪਾਇਓ ਹੋਰ ਮੰਮੀ, ਫਿਰ ਉਹ ਨਹੀਂ ਹੁੰਦਾ, ਲੋਟ ਨਹੀਂ ਆਉਂਦਾ ਕੰਮ, ਉਹ ਤਾਂ ਬਹੁਤ ਟਾਈਮ ਲੱਗਦਾ।
ਹੂੰ
ਉਦ ਵਿਚਾਲੇ ਜੇ ਉਹ ਅੜੀ ਜਾਂਦੀਆਂ ਨੇ। ਬਸ ਮੈਂ ਗੁਲਗੁਲੇ ਪਾ ਦਿੰਦੀ ਹਾਂ ਇਹਦੇ ਆਲੇ ਦੁਆਲੇ। ਵੀਡੀਓ ਤਾਂ ਬਣ ਜਾਂਦੀ ਫਿਰ। ਬੱਦਲ ਜਿਹਾ ਲੱਗ ਗਿਆ ਹੁਣ, ਪਹਿਲਾਂ ਸਵੇਰੇ ਇੰਨੀ ਸੋਹਣੀ ਧੁੱਪ ਤੀਗੀ, ਹੁਣ ਬੱਦਲਾਂ ਜਿਹੇ ਵਾਲੀ ਹੋ ਗਈ।
ਹੂੰ ਹਾਂ, ਮੌਸਮ ਖਰਾਬ ਆ। ਇੱਕ ਉਹ ਨਹੀਂ ਟਿਕਣ ਦਿੰਦੀ ਉਹਨੂੰ।
ਹੋਰ ਬਹੁਤ ਤੰਗ ਕਰਦੀ ਆ ਉਹਨਾਂ ਨੂੰ ਤਾਂ, ਆਇਆਂ ਨੂੰ।
ਹਾਂ, ਚੁੰਨੀ ਜਿਹੀ ਉੱਪਰ ਨੂੰ ਖਿੱਚ ਲੈ ਪਹਿਲਾਂ।
ਬੜੇ ਹੋਏ ਨੇ ਉਹ ਆ, ਹਜੇ ਉਹ ਟਵੈਂ ਟਵੈਂ ਕਰੀ ਜਾਂਦੀ ਹੈ, ਜਾਨੂੰ ਆਪ ਜਾਣਾ ਅੰਦਰ, ਇਹਨਾਂ ਨੂੰ ਰੌਲਾ ਪਾ ਲੂਗੀ। ਲੈ ਰੋਈ ਹੋ ਜਾਂਦੀ ਆ।
ਹੂੰ ਹੂੰ ਰੌਲਾ ਤਾਂ ਉਹਦਾ ਪੈ ਰਿਹਾ।
ਇੰਨਾ ਤਾਂ ਸਾਜਰੇ ਵੀ ਨਹੀਂ ਉੱਠੀ, ਭੁੱਖੀ ਆ ਉਹ, ਉਹਨੇ ਖਾਧੀ ਨਹੀਂ ਕਚੌਰੀ ਕਚੂਰੀ।
ਦਹੀਂ ਤਾਂ ਖਾ ਲਿਆ ਪੁੱਤ, ਗੁਲਗੁਲਾ ਵੀ ਖਾ ਲਿਆ।
ਕਚੌਰੀ ਪਤਾ ਨਹੀਂ ਕਿਉਂ ਨਹੀਂ ਖਾਂਦੀ।
ਉਹਨੂੰ ਨੀਂਦ ਵੀ ਆਉਣ ਲੱਗੀ। ਕਚੌਰੀ ਘੱਟੇ ਖਾਂਦੀ ਆ, ਕਚੌਰੀ ਖਨੀ ਕਾਹਤੇ ਨਹੀਂ ਖਾਂਦੀ। ਇੱਕ ਕੱਲੇ ਆਟੇ ਦੀ ਪਾ ਦੋ, ਨੂਣ ਵਾਲਾ ਤਾਂ ਹੈਗਾ ਹੀ ਆ ਉਹਨੂੰ ਸੁੱਕੀ ਜੀ।
ਪਾ ਦਿਓ ਇੱਕ ਮੰਮੀ, ਇਹ ਚੋਂ ਚੱਕ ਕੇ ਪਾ ਦਿਓ, ਖਬਰ ਫਿੱਕੀ ਜੀ ਖਾ ਹੀ ਲਵੇ।
ਬਸ ਹਰਜੀਤ ਆਉਂਦੀ ਆ।
ਬਸ ਥੋੜਾ ਹੀ ਰਹਿ ਗਿਆ ਸਾਡਾ, ਆਉਂਦੇ ਆ।